ਸਤਿਕਾਰਯੋਗ ਤੇ ਪਿਆਰੇ ਦੋਸਤੋ, ਨਮਸਕਾਰ। PB ਸਤੱਤਰ FAMILY STUDIO ਵਿੱਚ ਤੁਹਾਡਾ ਦਿਲੋਂ ਧੰਨਵਾਦ, ਸਵਾਗਤ। ਅੱਜ ਆਪਾਂ ਲੈ ਕੇ ਆਏ ਹਾਂ ਇਨਵਰਟਰ ਬੈਟਰੀ ਦੀ ਸਾਂਭ ਸੰਭਾਲ। ਸਾਂਭ ਸੰਭਾਲ ਕਿੱਥੋਂ ਸ਼ੁਰੂ ਕਰਨੀ ਹੈ, ਕਿਵੇਂ ਕਰਨੀ ਹੈ, ਇਹ ਕੁਝ ਮੁੱਖ ਗੱਲਾਂ। ਇਹਦੇ ਵਿੱਚ ਪਾਣੀ ਕਦੋਂ ਪਾਉਣਾ ਹੈ, ਕਿਵੇਂ ਪਾਉਣਾ ਹੈ ਤੇ ਕਿਹੜਾ ਪਾਉਣਾ ਹੈ, ਇਹ ਕੁਝ ਜ਼ਰੂਰੀ ਗੱਲਾਂ ਅੱਜ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ ਆਪਣੇ ਚੈਨਲ ਦੇ ਥਰੂ। ਸੋ ਤੁਸੀਂ ਦੇਖ ਰਹੇ ਹੋ ਮੇਰੇ ਸਾਹਮਣੇ ਲੂਮੀਨਸ ਦਾ ਬੈਟਰਾ ਹੈ, ਮੇਰੇ ਘਰੇ ਇਨਵਰਟਰ ਦਾ ਬੈਟਰਾ ਲੱਗਾ ਹੋਇਆ। ਅੱਜ ਮੈਂ ਸਾਰਾ ਪ੍ਰੋਸੈਸ ਇਹਦੇ ਤੋਂ ਕਰਕੇ ਤੁਹਾਨੂੰ ਦਿਖਾਵਾਂਗਾ ਕਿ ਇਹਦੀ ਸਾਂਭ ਸੰਭਾਲ ਕਰਨ ਨਾਲ ਇਹਦੀ ਲਾਈਫ ਕਿਵੇਂ ਵੱਧਦੀ ਹੈ, ਇਹਦਾ ਬੈਕਅਪ ਕਿਵੇਂ ਵੱਧਦਾ ਹੈ ਤੇ ਇਹ ਕਿੰਨਾ ਲੰਮਾ ਸਮਾਂ ਚੱਲਦੀ ਹੈ। ਸੋ ਦੋਸਤੋ, ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਾਂਗਾ ਕਿ ਆਪਾਂ ਨੂੰ ਕਿਵੇਂ ਪਤਾ ਲੱਗੇਗਾ ਕਿ ਸਾਡੀ ਜਿਹੜੀ ਬੈਟਰੀ ਹੈ ਉਹਦਾ ਜਿਹੜਾ ਵਾਟਰ ਲੈਵਲ ਹੈ ਉਹਦੇ 'ਚ ਪਾਣੀ ਪਾਉਣ ਵਾਲਾ ਹੋ ਗਿਆ ਹੈ। ਤੁਸੀਂ ਇਹ ਦੇਖ ਸਕਦੇ ਹੋ ਕਿ ਵਾਟਰ ਲੈਵਲ ਲੱਗੇ ਹੋਏ ਨੇ ਬੈਟਰੀ ਦੇ ਉੱਪਰ। ਸਾਰੀਆਂ ਬੈਟਰੀਆਂ ਦੇ ਉੱਪਰ ਵਾਟਰ ਲੈਵਲ ਲੱਗੇ ਹੁੰਦੇ ਨੇ, ਕਈਆਂ ਦੇ ਉੱਪਰ ਇੱਕ ਸਿੰਗਲ ਵਾਟਰ ਲੈਵਲ ਲੱਗਾ ਹੁੰਦਾ ਹੈ। ਇਸ ਤੋਂ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਜਿਹੜੀ ਇਨਵਰਟਰ ਦੀ ਬੈਟਰੀ ਹੈ ਉਹਦੇ ਵਿੱਚ ਪਾਣੀ ਪਾਉਣ ਵਾਲਾ ਹੈ ਜਾਂ ਨਹੀਂ ਪਾਉਣ ਵਾਲਾ। ਅਗਰ ਘਟ ਗਿਆ ਹੈ ਤੇ ਤੁਸੀਂ ਪਾ ਸਕਦੇ ਹੋ। ਇਹ ਕਿੱਥੋਂ ਪਤਾ ਲੱਗੇਗਾ, ਕਿਵੇਂ ਪਤਾ ਲੱਗੇਗਾ? ਇਹ ਤੁਸੀਂ ਦੇਖ ਰਹੇ ਹੋ ਜਿੱਦਾਂ ਕਿ ਇਹ ਸੈੱਲ ਹੈ, ਇਹਦੇ ਉੱਪਰ ਦੋ ਨਿਸ਼ਾਨ ਲੱਗੇ ਹੋਏ ਨੇ, ਧਿਆਨ ਨਾਲ ਦੇਖੋ, ਰੈੱਡ ਔਰ ਉੱਪਰ ਗ੍ਰੀਨ। ਅਗਰ ਇਹ ਤੁਹਾਡਾ ਲੈਵਲ ਗ੍ਰੀਨ ਗ੍ਰੀਨ ਤੱਕ ਹੈ ਤਾਂ ਸਮਝ ਲਓ ਤੁਹਾਡਾ ਸੈੱਲ ਦੇ ਵਿੱਚ ਪਾਣੀ ਪੂਰਾ ਹੈ, ਤੁਹਾਨੂੰ ਕੋਈ ਜ਼ਰੂਰਤ ਨਹੀਂ ਪਾਣੀ ਪਾਉਣ ਦੀ। ਅਗਰ ਇਹ ਨੀਚੇ ਆ ਚੁੱਕਾ ਹੈ ਰੈੱਡ ਨਿਸ਼ਾਨ ਤੇ, ਤਾਂ ਤੁਹਾਨੂੰ ਪਾਣੀ ਪਾਉਣ ਦੀ ਜ਼ਰੂਰਤ ਪਵੇਗੀ। ਸਾਰੇ ਸੈੱਲਾਂ ਦੇ ਵਿੱਚ ਤੁਸੀਂ ਧਿਆਨ ਨਾਲ ਦੇਖ ਲੈਣਾ ਹੈ। ਇਹ ਤੁਸੀਂ ਦੇਖ ਲਓ ਕਿ ਮੇਰਾ ਬੈਟਰਾ ਜੋ ਹੈ ਮੈਨੂੰ ਇੱਕ ਸਾਲ ਪਹਿਲਾਂ ਲਿਆਂਦਾ। ਸੋ ਇਹ ਨਵਾਂ ਹੋਣ ਦੇ ਕਾਰਨ ਇਹਦੇ ਵਿੱਚ ਵਾਟਰ ਦਾ ਜਿਹੜਾ ਲੈਵਲ ਹੈ ਉਹ ਅਜੇ ਘਟਿਆ ਨਹੀਂ, ਪਰ ਫਿਰ ਵੀ ਮੈਂ ਤੁਹਾਨੂੰ ਦੱਸਦਾ, ਅਗਰ ਤੁਹਾਡੇ ਘਰੇ ਕੋਈ ਬੈਟਰਾ ਹੈ ਤੇ ਉਹਦਾ ਜਿਹੜੇ ਸੈੱਲ ਦਾ ਇਹ ਲੈਵਲ ਹੈ, ਦੇਖੋ ਧਿਆਨ ਨਾਲ ਦੇਖੋ, ਇਹ ਲੈਵਲ ਗ੍ਰੀਨ ਤੋਂ ਨੀਚੇ ਆ ਗਿਆ, ਰੈੱਡ ਤੇ ਆ ਗਿਆ, ਤਾਂ ਤੁਹਾਨੂੰ ਇਹਦੇ ਵਿੱਚ ਪਾਣੀ ਪਾਉਣ ਦੀ ਜਿਹੜੀ ਜ਼ਰੂਰਤ ਪਵੇਗੀ। ਸੋ ਪਾਣੀ ਕਿਉਂ ਪਾਉਣਾ, ਇਹਦੇ ਨਾਲ ਕੀ ਹੁੰਦਾ ਹੈ, ਤੁਹਾਡੇ ਜਿਹੜੇ ਸੈੱਲ ਨੇ ਉਹ ਲੰਮਾ ਸਮਾਂ ਚੱਲਦੇ ਆ, ਬੈਟਰੀ ਦੀ ਜਿਹੜੀ ਲਾਈਫ ਹੈ ਉਹ ਲੰਮੇ ਸਮੇਂ ਤੱਕ ਜੀਵਤ ਰਹਿੰਦੀ ਹੈ। ਸੋ ਹੁਣ ਦੂਜੀ ਗੱਲ ਦੋਸਤੋ, ਇਹ ਤਾਂ ਹੋ ਗਈ ਪਾਣੀ ਪਾਉਣ ਦੀ ਗੱਲ, ਬੈਟਰੀ ਦੇ ਵਿੱਚ ਪਾਣੀ ਪਾਉਣਾ। ਹੁਣ ਮੈਂ ਤੁਹਾਨੂੰ ਇਹ ਦੱਸਾਂਗਾ ਕਿ ਪਾਣੀ ਕਿਹੜਾ ਪਾਉਣਾ ਹੈ, ਪਾਣੀ ਕਿਹੜਾ ਪਾਉਣਾ ਹੈ, ਕਿੰਨੇ ਟੀ ਡੀ ਐਸ ਵਾਲਾ ਪਾਉਣਾ, ਇਹ ਗੱਲ। ਪਿਆਰੇ ਦੋਸਤੋ, ਇਹ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਵੇਖ ਲੈਣਾ ਚਾਹੀਦਾ ਕਿ ਤੁਹਾਡਾ ਇਨਵਰਟਰ ਬੰਦ ਹੋਣਾ ਚਾਹੀਦਾ, ਸਪਲਾਈ ਬੰਦ ਹੋਣੀ ਚਾਹੀਦੀ ਪਿੱਛੋਂ, ਤਾਂ ਕਿ ਕੋਈ ਘਟਨਾ ਨਾ ਘਟੇ, ਕਿਉਂਕਿ ਸਾਰਾ ਕੁਝ ਬੰਦ ਕਰਨ ਦੇ ਉਪਰੰਤ ਹੀ ਤੁਸੀਂ ਇਹ ਕੰਮ ਕਰੋ, ਪਾਣੀ ਪਾਓ। ਸੋ ਤੁਸੀਂ ਕੀ ਕਰਨਾ ਵੀਰੋ, ਪਾਣੀ ਪਾਉਣ ਸਮੇਂ ਕੁਝ ਗੱਲਾਂ ਦਾ ਧਿਆਨ ਰੱਖਣਾ। ਪਾਣੀ ਪਾਉਣ ਲਈ ਤੁਹਾਨੂੰ ਕੋਈ ਵੀ ਪਲਾਸਟਿਕ ਦਾ ਜਾਰ ਜਾਂ ਬਰਤਨ ਹੀ ਵਰਤੋਂ ਕਰਨਾ ਚਾਹੀਦਾ, ਤਾਂ ਕਿ ਜਿਹੜੀ ਇਲੈਕਟ੍ਰਿਸਿਟੀ ਉਹਦੇ ਵਿੱਚੋਂ ਪਾਸ ਨਾ ਹੋਵੇ। ਪਾਣੀ ਕਿੱਦਾਂ ਪਾਉਣਾ? ਇਹ ਜਿਹੜੇ ਵਾਟਰ ਲੈਵਲ ਨੇ, ਆਪਾਂ ਇਹਨਾਂ ਨੂੰ ਖੋਲ੍ਹਣਾ। ਜਦੋਂ ਤੁਸੀਂ ਇਸ ਨੂੰ ਖੋਲ੍ਹੋਗੇ, ਕੈਮਰਾ ਕਰਕੇ ਨੇੜੇ ਕਰਕੇ ਦੇਖੋ ਕਿ ਇਹਦੇ ਜਿਹੜੀਆਂ ਪਲੇਟਾਂ ਨੇ ਉਹ ਤੁਹਾਨੂੰ ਦਿਸ ਜਾਣਗੀਆਂ। ਇਹ ਪਲੇਟਾਂ ਦੇ ਉੱਪਰ ਦੋ ਇੰਚ ਪਾਣੀ ਹੋਣਾ ਜ਼ਰੂਰੀ ਹੈ। ਇਹ ਤੁਸੀਂ ਡਾਇਰੈਕਟ ਇੱਥੋਂ ਵੀ ਪਾਣੀ ਪਾ ਸਕਦੇ ਹੋ। ਅਗਰ ਤੁਸੀਂ ਇਹ ਵਾਟਰ ਲੈਵਲ ਨਹੀਂ ਖੋਲ੍ਹਣਾ ਤਾਂ ਤੁਸੀਂ ਪਾਣੀ ਇਸ ਢੱਕਣ ਦੇ ਥਰੂ ਵੀ ਪਾ ਸਕਦੇ ਹੋ। ਸੋ ਇਸ ਨੂੰ ਕਿਵੇਂ ਖੋਲ੍ਹਣਾ? ਤੂੰ ਕੋਈ ਤੁਸੀਂ ਕੋਈ ਵੀ ਸਿੱਕਾ ਲਓ, ਜਿੱਦਾਂ ਕਿ ਮੇਰੇ ਕੋਲ ਇਹ ਸਿੱਕਾ ਹੈ ਇੱਕ ਰੁਪਏ ਦਾ, ਉਹਦੇ ਨਾਲ ਇਸ ਨੂੰ ਇੱਦਾਂ ਖੋਲ੍ਹੋ ਜਾਂ ਕਿਸੇ ਪੇਚਕਸ ਦੀ ਮਦਦ ਨਾਲ ਖੋਲ੍ਹੋ। ਇੱਦਾਂ ਖੋਲ੍ਹ ਕੇ ਇੱਥੋਂ ਦੀ ਵੀ ਪਾਣੀ ਤੁਸੀਂ ਪਾ ਸਕਦੇ ਹੋ। ਇਹਦੇ ਨਾਲ ਕੀ ਹੋਏਗਾ ਕਿ ਤੁਹਾਨੂੰ ਜਿਹੜਾ ਵਾਟਰ ਲੈਵਲ ਨਾ ਖੋਲ੍ਹਣਾ ਪਵੇਗਾ। ਇਹ ਵਾਟਰ ਲੈਵਲ ਤੋਂ ਜਿੱਦਾਂ ਤੁਸੀਂ ਪਾਣੀ ਪਾਓਗੇ, ਤੁਹਾਡੀ ਜਿਹੜੀ ਵਾਟਰ ਲੈਵਲ ਗੇਜ ਹੈ ਉਹ ਉੱਦਾਂ ਉੱਪਰ ਨੂੰ ਜਾਏਗੀ। ਜਿੱਥੇ ਪਾਣੀ ਪੂਰਾ ਹੋ ਗਿਆ ਤੁਸੀਂ ਬੰਦ ਕਰ ਸਕਦੇ ਹੋ, ਤੁਹਾਨੂੰ ਕੋਈ ਦਿੱਕਤ ਨਹੀਂ ਆਵੇਗੀ। ਸੋ ਪਹਿਲੀ ਗੱਲ। ਦੂਜੀ ਗੱਲ ਹੁਣ ਮੈਂ ਇਹ ਕਰਾਂਗਾ ਕਿ ਪਾਣੀ ਆਪਾਂ ਪਾਉਣਾ ਕਿਹੜਾ ਹੈ। ਦੋਸਤੋ, ਮਾਰਕੀਟ ਦੇ ਵਿੱਚ ਵੀ ਬੈਟਰੀਆਂ ਵਿੱਚ ਪਾਣੀ ਪਾਉਣ ਲਈ ਉਪਲਬਧ ਹੈ, ਮਿਲ ਜਾਂਦਾ ਹੈ, ਪੈਸੇ ਲੱਗਦੇ ਨੇ। ਸੋ ਮੈਂ ਤੁਹਾਨੂੰ ਦੱਸਦਾ, ਤੁਹਾਡੇ ਘਰੇ ਏਸੀ ਲੱਗਾ ਹੁੰਦਾ ਹੈ ਜਾਂ ਆਰ ਓ ਲੱਗਾ ਹੁੰਦਾ ਹੈ, ਆਰ ਓ ਦਾ ਪਾਣੀ, ਬਾਰਿਸ਼ ਦਾ ਪਾਣੀ, ਏਸੀ ਦਾ ਪਾਣੀ ਵੀ ਤੁਸੀਂ ਪਾ ਸਕਦੇ ਹੋ, ਪਰ ਉਸ ਦਾ ਟੀ ਡੀ ਐਸ ਜਿਹੜਾ ਉਹ ਚੈੱਕ ਕਰਨਾ ਜ਼ਰੂਰੀ ਬਣਦਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਵਾਂਗਾ, ਇਹ ਮੇਰੇ ਕੋਲ ਟੀ ਡੀ ਐਸ ਮੀਟਰ ਹੈ।
ਇਹ T D S metre ਦੀ ਵਰਤੋਂ ਨਾਲ ਮੈਂ ਤਾਂ ਪਾਣੀ ਦਾ T D S check ਕਰਾਂਗਾ ਕਿ ਇਹ ਕਿੰਨੇ T D S ਵਾਲਾ ਪਾਣੀ ਹੈ। ਉਸ ਹਿਸਾਬ ਨਾਲ ਮੈਂ ਬੈਟਰੀ ਦੇ ਵਿੱਚ ਪਾਵਾਂਗਾ। ਵੀਰੋ, ਇਹ ਮੇਰੇ ਕੋਲ ਦੋ ਤਰ੍ਹਾਂ ਦਾ ਪਾਣੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਮੇਰੇ ਘਰ ਦੇ ਏਸੀ ਦਾ ਪਾਣੀ ਮੈਂ ਸਟੋਰ ਕਰਕੇ ਰੱਖਿਆ ਔਰ ਇਹ ਮੇਰਾ ਸਮਰਸੀਬਲ ਬੋਰ ਦਾ ਘਰ ਦਾ ਪਾਣੀ ਹੈ, ਜਿਹੜਾ ਮੈਂ ਡੇਲੀ ਵਰਤੋਂ ਕਰਦਾ। ਸੋ ਆਪਾਂ ਹੁਣ ਇਹਨਾਂ ਦੋਨਾਂ ਦਾ, ਇਹ ਏਸੀ ਦੇ ਪਾਣੀ ਦਾ ਔਰ ਇਹ ਪੀਣ ਵਾਲਾ ਜਿਹੜਾ ਮੇਰਾ ਘਰ ਦਾ ਸਮਰਸੀਬਲ ਪਾਣੀ ਹੈ, ਬੋਰ ਦਾ ਪਾਣੀ, ਇਹਦਾ T D S check ਕਰਾਂਗਾ T D S metre ਦੇ ਦੁਆਰਾ। ਇਹਨੂੰ ਤੁਸੀਂ ਔਨ ਕਰ ਲੈਣਾ। ਦੇਖੋ, ਇਹ ਮੈਂ ਏਸੀ ਦੇ ਪਾਣੀ ਦਾ T D S check ਕਰਾਂਗਾ। ਆ ਤੁਸੀਂ ਦੇਖ ਸਕਦੇ ਹੋ, ਏਸੀ ਦੇ ਪਾਣੀ ਦਾ ਜਿਹੜਾ T D S ਹੈ, ਆ ਦੇਖੋ ਕਿੰਨਾ ਵਧੀਆ ਪਾਣੀ ਹੈ, ਜੋ ਬੈਟਰੀ ਉਣੰਜਾ, ਉਣੰਜਾ, ਉਣਾਹਠ ਉਣਾਹਠ T D S ਹੈ ਏਸੀ ਦੇ ਪਾਣੀ ਦਾ, ਜੋ ਕਿ ਬਹੁਤ ਹੀ ਵਧੀਆ ਹੈ। ਇਹ ਤੁਸੀਂ ਬੈਟਰੀ ਦੇ ਵਿੱਚ ਪਾ ਸਕਦੇ ਹੋ। ਸੋ ਹੁਣ ਮੈਂ ਤੁਹਾਨੂੰ ਜਿਹੜਾ ਮੇਰਾ ਘਰ ਦਾ ਪਾਣੀ ਹੈ, ਉਹਦਾ T D S check ਕਰਨਾ। ਆ ਦੇਖੋ, ਇਸ ਪਾਣੀ ਦਾ T D S ਤੁਸੀਂ ਦੇਖ ਰਹੇ ਹੋ, ਆ ਦੇਖੋ, ਤਿੰਨ ਸੌ ਦੋ, ਤਿੰਨ ਸੌ ਦੋ, ਬਹੁਤ ਜ਼ਿਆਦਾ T D S ਹੈ। ਸੋ ਮੈਂ ਤੁਹਾਨੂੰ ਪ੍ਰੈਫਰ ਕਰਾਂਗਾ ਕਿ ਇਹ ਜਿਹੜਾ ਏਸੀ ਦਾ ਪਾਣੀ ਹੈ, ਇਹਨੂੰ ਤੁਸੀਂ ਬੈਟਰੀ ਦੇ ਵਿੱਚ ਪਾਓ ਤਾਂ ਕਿ ਜਿਹੜੇ ਸੈੱਲ ਨੇ ਉਹ ਲੰਮਾ ਸਮਾਂ ਜੀਵਤ ਰਹਿਣ। ਦੋਸਤੋ, ਇੱਕ ਹੋਰ ਗੱਲ, ਤੁਸੀਂ ਘਰੇ ਬਰਸਾਤ ਦਾ ਪਾਣੀ ਵੀ, ਜਦੋਂ ਵੀ ਕਦੇ ਬਰਸਾਤ ਆਉਂਦੀ ਹੈ, ਉਹਦਾ ਪਾਣੀ ਵੀ ਸਟੋਰ ਕਰਕੇ ਘਰੇ ਰੱਖ ਸਕਦੇ ਹੋ। ਉਹ ਵੀ ਬੈਟਰੀ ਦੇ ਵਿੱਚ, ਕਿਸੇ ਵੀ ਕਾਰ ਦੀ, ਟਰੈਕਟਰ ਦੀ, ਜੀਪ ਦੀ ਬੈਟਰੀ ਦੇ ਵਿੱਚ ਤੁਸੀਂ ਪਾ ਸਕਦੇ ਹੋ। ਇਹ ਬਹੁਤ ਵਧੀਆ ਹੁੰਦਾ ਹੈ ਔਰ ਇਹਦੇ ਨਾਲ ਕੀ ਹੁੰਦਾ ਹੈ, ਜਿਹੜੀ ਸਾਡੀ ਬੈਟਰੀ ਹੈ, ਉਹਦੀ ਜਿਹੜੀ ਹੈ ਮਤਲਬ ਲਾਈਫ ਹੈ, ਉਹ ਲੰਮਾ ਸਮਾਂ ਚੱਲਦੀ ਹੈ। ਦੋਸਤੋ, ਇਹ ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਕੋਈ ਤੁਹਾਨੂੰ ਨਵੀਂ ਜਾਣਕਾਰੀ ਦੇਵਾਂ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰੋ, ਸਬਸਕ੍ਰਾਈਬ ਕਰੋ। ਸੋ ਹੁਣ ਮੈਂ ਤੁਹਾਨੂੰ ਦੱਸਦਾ ਕਿ ਇਹ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ।
ਵੀਡੀਓ ਦੇ ਲਾਸਟ ਵਿੱਚ ਮੈਂ ਤੁਹਾਨੂੰ ਕੋਈ ਬਹੁਤ ਜ਼ਰੂਰੀ ਗੱਲਾਂ ਦੱਸਾਂਗਾ, ਜਿਹੜੀਆਂ ਕਿ ਬੈਟਰੀ ਵਾਸਤੇ ਬਹੁਤ ਹੀ ਕਦੀ ਵੀ ਤੁਹਾਨੂੰ ਕਿਸੇ ਨੇ ਜ਼ਰੂਰੀ ਨੇ, ਜਿਹੜੀਆਂ ਤੁਹਾਨੂੰ ਕਦੀ ਕਿਸੇ ਨੇ ਨਹੀਂ ਦੱਸੀਆਂ। ਸੋ ਸਭ ਤੋਂ ਪਹਿਲਾਂ ਕੀ ਕਰਨਾ ਹੈ, ਤੁਸੀਂ ਪਾਣੀ ਪਾਉਣ ਤੋਂ ਪਹਿਲਾਂ ਇਹਨਾਂ ਨੂੰ ਖੋਲ੍ਹ ਲੈਣਾ, ਇਸ ਨੂੰ ਓਪਨ ਕਰਨਾ, ਓਪਨ ਕਰ ਲੈਣਾ। ਤੇ ਓਪਨ ਕਰਨ ਦੇ ਉਪਰੰਤ ਇਹ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਪਾਣੀ ਪਾਉਣਾ ਤੋਂ ਪਹਿਲਾਂ ਤੁਸੀਂ ਪਾਣੀ ਪਲਾਸਟਿਕ ਦੇ ਕਿਸੇ ਬਰਤਨ ਨਾਲ ਜਾਂ ਕੱਟੀ ਹੋਈ ਬੋਤਲ ਨਾਲ ਹੀ ਪਾਉਣਾ, ਇਹ ਜ਼ਰੂਰੀ ਗੱਲ ਹੈ। ਇੱਦਾਂ ਕਰਕੇ ਪਾਣੀ ਪੂਰਾ ਕਰ ਲੈਣਾ, ਇੱਕ ਇੱਕ ਕਰਕੇ ਸਾਰੇ ਸੈੱਲਾਂ ਵਿੱਚ ਪਾਣੀ ਤੁਸੀਂ ਪੂਰਾ ਕਰ ਲੈਣਾ। ਵੀਰੋ, ਕਈ ਵੀਡੀਓ ਤੁਹਾਨੂੰ ਇਹ ਦੱਸ ਦੱਸਿਆ ਜਾਂਦਾ ਹੈ ਕਿ ਬੈਟਰੀ ਡੈੱਡ ਹੋ ਗਈ ਤਾਂ ਉਹਦੇ ਵਿੱਚ ਸੋਡਾ ਪਾ ਲਓ, ਉਹਦੇ ਨਾਲ ਕੀ ਬੈਟਰੀ ਦੇ ਸੈੱਲ ਜੀਵਿਤ ਹੋ ਜਾਣਗੇ, ਇਹ ਇਹ ਇੱਦਾਂ ਕਰ ਲਓ, ਉੱਦਾਂ ਕਰ ਲਓ। ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਜਦੋਂ ਬੈਟਰੀ ਦੇ ਸੈੱਲ ਵੀਕ ਹੋ ਜਾਂਦੇ ਨੇ ਤਾਂ ਕਿਸੇ ਵੀ ਸੋਡੇ ਨਾਲ, ਕਿਸੇ ਵੀ ਤਰ੍ਹਾਂ ਨਾਲ ਉਹ ਬੈਟਰੀ ਦੁਬਾਰਾ ਸਹੀ ਨਹੀਂ ਹੁੰਦੀ, ਕਿਉਂਕਿ ਇਸ ਦਾ ਇੱਕ ਸਾਈਕਲ ਹੁੰਦਾ ਹੈ। ਜਦੋਂ ਸਾਈਕਲ ਪੂਰਾ ਹੋ ਜਾਂਦਾ ਤੇ ਜਿਹੜੇ ਸੈੱਲ ਹੁੰਦੇ ਨੇ ਬੈਟਰੀ ਦੇ, ਇਹ ਕਮਜ਼ੋਰ ਹੋ ਜਾਂਦੇ, ਵੀਕ ਹੋ ਜਾਂਦੇ ਆ, ਤਾਂ ਉਹ ਡੈੱਡ ਹੋ ਜਾਂਦੇ ਆ। ਸੋ ਮੁੱਢਲੀਆਂ ਗੱਲਾਂ ਜਿਹੜੀਆਂ, ਮਤਲਬ ਕਿ ਪਾਣੀ ਪਾਉਣਾ, ਸਮੇਂ-ਸਮੇਂ ਪਰ ਇਹਦਾ ਧਿਆਨ ਰੱਖਣਾ, ਇਹਦੇ ਨਾਲ ਜਿਹੜੀ ਇਹਦੀ ਲਾਈਫ ਹੈ ਥੋੜ੍ਹੀ ਜਿਹੀ ਵੱਧ ਜਾਂਦੀ ਹੈ। ਸੋ ਜੇ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ, ਵਧੀਆ ਲੱਗੀ, ਤਾਂ ਇਸ ਨੂੰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।